ਜੇਕਰ ਤੁਸੀਂ ਵੀ ਅਚਾਰ ਖਾਣ ਦੇ ਸ਼ੌਕੀਨ ਹੋ ਤਾਂ ਇੱਕ ਖਾਸ ਅਪਡੇਟ ਤੁਹਾਡੇ ਲਈ ਹੈ। ਅਚਾਰ ਕਿਸ ਤਰੀਕੇ ਦੇ ਨਾਲ ਤੁਸੀਂ ਬਣਾਓ ਜੋ ਕਿ ਲੰਬੇ ਸਮੇਂ ਤੱਕ ਸਵਾਦ ਤੇ ਤਿੱਖਾ ਬਣਿਆ ਰਵੇ, ਤੇ ਖਾਸ ਰਿਪੋਰਟ ਤੁਹਾਡੇ ਲਈ, ਅਖੀਰ ਤੱਕ ਜ਼ਰੂਰ ਦੇਖਿਓ ਜੇਕਰ ਤੁਸੀਂ ਵੀ ਘਰ ਦੇ ਵਿੱਚ ਅਚਾਰ ਬਣਾਉਣਾ ਚਾਹੁੰਦੇ ਹੋ। ਜੇਕਰ ਤੁਸੀਂ ਆਪਣੇ ਖਾਣੇ ਦੇ ਨਾਲ ਅਚਾਰ ਪਾਉਂਦੇ ਹੋ ਤਾਂ ਖਾਣੇ ਦਾ ਸਵਾਦ ਹੀ ਹੋਰ ਵੱਧ ਜਾਂਦਾ ਹੈ। ਆਓ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ ਕਿ ਚਾਰ ਅਚਾਰਾਂ ਦੇ ਬਾਰੇ ਦੱਸਾਂਗੇ ਜੋ ਤੁਸੀਂ ਘਰ ਦੇ ਵਿੱਚ ਆਸਾਨੀ ਦੇ ਨਾਲ ਬਣਾ ਸਕਦੇ ਹੋ ਅਤੇ ਖਾਣ ਦੇ ਵਿੱਚ ਵੀ ਕਾਫੀ ਸਵਾਦ ਲੱਗਣਗੇ। ਸਭ ਤੋਂ ਪਹਿਲਾਂ ਹੈ ਮੂਲੀ ਨੂੰ ਪਤਲੇ ਟੁਕੜਿਆਂ ਦੇ ਵਿੱਚ ਕੱਟੋ, ਫਿਰ ਇਸ ਦੇ ਵਿੱਚ ਨਮਕ, ਹਲਦੀ, ਲਾਲ ਮਿਰਚ ਅਤੇ ਸਰ੍ਹੋਂ ਦਾ ਤੇਲ ਪਾਓ। ਹਰ ਚੀਜ਼ ਨੂੰ ਚੰਗੀ ਤਰ੍ਹਾਂ ਮਿਲਾਓ ਤਾਂ ਜੋ ਮਸਾਲਾ ਹਰ ਟੁਕੜੇ ਦੇ ਉੱਤੇ ਲੱਗ ਜਾਵੇ। ਇਸ ਮਿਸ਼ਰਣ ਨੂੰ 2-3 ਦਿਨਾਂ ਦੇ ਲਈ ਧੁੱਪ ਦੇ ਵਿੱਚ ਰੱਖੋ। ਜਦੋਂ ਅਚਾਰ ਤਿਆਰ ਹੋ ਜਾਵੇ ਤਾਂ ਇਸ ਦਾ ਕੁਰਕੁਰਾਪਨ ਅਤੇ ਖਾਣੇ ਦਾ ਸਵਾਦ ਮਜ਼ਾ ਦੁੱਗਣਾ ਕਰ ਦੇਵੇਗਾ। ਪਹਿਲਾਂ ਆਂਵਲੇ ਨੂੰ ਉਬਾਲ ਲਓ ਅਤੇ ਫਿਰ ਇਸ ਨੂੰ ਛੋਟੇ ਟੁਕੜਿਆਂ ਦੇ ਵਿੱਚ ਕੱਟੋ। ਹੁਣ ਇਸ ਦੇ ਵਿੱਚ ਨਮਕ, ਹਲਦੀ, ਲਾਲ ਮਿਰਚ ਅਤੇ ਸਰ੍ਹੋਂ ਦਾ ਤੇਲ ਪਾਓ ਅਤੇ ਚੰਗੀ ਤਰ੍ਹਾਂ ਮਿਲਾਓ। ਤਿਆਰ ਕੀਤੇ ਮਿਸ਼ਰਣ ਨੂੰ 2 ਤੋਂ 4 ਦਿਨਾਂ ਦੇ ਲਈ ਧੁੱਪ ਦੇ ਵਿੱਚ ਰੱਖੋ। ਇਹ ਅਚਾਰ ਨਾ ਸਿਰਫ ਸਵਾਦ ਹੁੰਦਾ ਹੈ ਬਲਕਿ ਇਸ ਦੇ ਵਿੱਚ ਵਿਟਾਮਿਨ ਸੀ ਦੀ ਭਰਪੂਰ ਮਾਤਰਾ ਵੀ ਹੁੰਦੀ ਹੈ, ਜੋ ਕਿ ਇਮਿਊਨਿਟੀ ਵਧਾਉਣ ਦੇ ਵਿੱਚ ਵੀ ਮਦਦ ਕਰਦੀ ਹੈ। ਫਿਰ ਆਂਦੀ ਹੈ ਗਾਜਰ। ਗਾਜਰਾਂ ਨੂੰ ਲੰਬੇ ਟੁਕੜਿਆਂ ਦੇ ਵਿੱਚ ਕੱਟੋ ਅਤੇ ਇਸ ਦੇ ਵਿੱਚ ਨਮਕ, ਲਾਲ ਮਿਰਚ, ਅਜਵਾਇਨ ਅਤੇ ਸਰ੍ਹੋਂ ਦਾ ਤੇਲ ਪਾਓ। ਚੰਗੀ ਤਰ੍ਹਾਂ ਮਿਲਾਓ ਤਾਂ ਜੋ ਮਸਾਲਾ ਗਾਜਰਾਂ ਦੇ ਉੱਤੇ ਬਰਾਬਰ ਲੱਗ ਜਾਵੇ। ਹੁਣ ਇਸ ਨੂੰ 3 ਤੋਂ 4 ਦਿਨਾਂ ਦੇ ਲਈ ਧੁੱਪ ਦੇ ਵਿੱਚ ਰੱਖੋ। ਇਸ ਦਾ ਮਸਾਲੇਦਾਰ ਅਤੇ ਥੋੜ੍ਹਾ ਜਿਹਾ ਤਿੱਖਾ ਸਵਾਦ ਸਰਦੀਆਂ ਦੇ ਵਿੱਚ ਖਾਣ ਦਾ ਇੱਕ ਵੱਖਰਾ ਹੀ ਆਨੰਦ ਦਿੰਦਾ ਹੈ। ਫਿਰ ਆਂਦਾ ਹੈ ਪਿਆਜ਼। ਛੋਟੇ ਪਿਆਜ਼ ਛਿੱਲ ਕੇ ਇੱਕ ਭਾਂਡੇ ਦੇ ਵਿੱਚ ਪਾਓ। ਇਸ ਦੇ ਵਿੱਚ ਨਮਕ, ਲਾਲ ਮਿਰਚ ਪਾਊਡਰ ਅਤੇ ਥੋੜ੍ਹਾ ਜਿਹਾ ਸਿਰਕਾ ਪਾਓ। ਫਿਰ ਇਸ ਉੱਤੇ ਸਰ੍ਹੋਂ ਦਾ ਤੇਲ ਪਾਓ ਅਤੇ ਚੰਗੀ ਤਰ੍ਹਾਂ ਇਸ ਨੂੰ ਮਿਲਾ ਲਓ। ਇਹ ਅਚਾਰ ਸਿਰਫ ਇੱਕ ਦਿਨ ਦੇ ਵਿੱਚ ਤਿਆਰ ਹੋ ਜਾਂਦਾ ਹੈ। ਇਸ ਪਿਆਜ਼ ਦਾ ਅਚਾਰ ਖਾਣ ਦੇ ਵਿੱਚ ਕਾਫੀ ਮਸਾਲੇਦਾਰ ਅਤੇ ਸਵਾਦ ਹੁੰਦਾ ਹੈ, ਔਰ ਖਾਸ ਕਰਕੇ ਰੋਟੀ ਜਾਂ ਫਿਰ ਪਰਾਠੇ ਦੇ ਨਾਲ। ਤਾਂ ਇਸ ਨੂੰ ਧੁੱਪ ਦੇ ਵਿੱਚ ਰੱਖਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਇਹ ਨਾਲ ਦੀ ਨਾਲ ਹੀ ਪਿਆਜ਼ ਦਾ ਅਚਾਰ ਤਿਆਰ ਹੋ ਜਾਂਦਾ ਹੈ। ਤਾਂ ਇਹ ਕੁਝ ਅਚਾਰ ਸੀਗੇ ਜੋ ਕਿ ਤੁਸੀਂ ਆਸਾਨੀ ਦੇ ਨਾਲ ਘਰ ਦੇ ਵਿੱਚ ਇਹਨਾਂ ਨੂੰ ਤਿਆਰ ਕਰ ਸਕਦੇ ਹੋ ਤੇ ਸਬਜ਼ੀ ਨਾਲ, ਰੋਟੀ ਦੇ ਨਾਲ ਜਾਂ ਫਿਰ ਘਰ ਦੇ ਵਿੱਚ ਕੋਈ ਵੀ ਮਹਿਮਾਨ ਆਉਂਦੇ ਨੇ, ਤੁਸੀਂ ਉਹਨਾਂ ਨੂੰ ਵੀ ਪਰੋਸ ਸਕਦੇ ਹੋ। ਜੇਕਰ ਤੁਸੀਂ ਆਪਣੇ ਖਾਣੇ ਦੇ ਨਾਲ ਅਚਾਰ ਪਾਉਂਦੇ ਹੋ ਤਾਂ ਖਾਣੇ ਦਾ ਸਵਾਦ ਹੀ ਹੋਰ ਵੱਧ ਜਾਂਦਾ ਹੈ। ਆਓ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ ਕਿ ਚਾਰ ਅਚਾਰਾਂ ਦੇ ਬਾਰੇ ਦੱਸਾਂਗੇ ਜੋ ਤੁਸੀਂ ਘਰ ਦੇ ਵਿੱਚ ਆਸਾਨੀ ਦੇ ਨਾਲ ਬਣਾ ਸਕਦੇ ਹੋ ਅਤੇ ਖਾਣ ਦੇ ਵਿੱਚ ਵੀ ਕਾਫੀ ਸਵਾਦ ਲੱਗਣਗੇ। ਸਭ ਤੋਂ ਪਹਿਲਾਂ ਹੈ ਮੂਲੀ ਨੂੰ ਪਤਲੇ ਟੁਕੜਿਆਂ ਦੇ ਵਿੱਚ ਕੱਟੋ, ਫਿਰ ਇਸ ਦੇ ਵਿੱਚ ਨਮਕ, ਹਲਦੀ, ਲਾਲ ਮਿਰਚ ਅਤੇ ਸਰ੍ਹੋਂ ਦਾ ਤੇਲ ਪਾਓ। ਹਰ ਚੀਜ਼ ਨੂੰ ਚੰਗੀ ਤਰ੍ਹਾਂ ਮਿਲਾਓ ਤਾਂ ਜੋ ਮਸਾਲਾ ਹਰ ਟੁਕੜੇ ਦੇ ਉੱਤੇ ਲੱਗ ਜਾਵੇ। ਇਸ ਮਿਸ਼ਰਣ ਨੂੰ 2-3 ਦਿਨਾਂ ਦੇ ਲਈ ਧੁੱਪ ਦੇ ਵਿੱਚ ਰੱਖੋ। ਜਦੋਂ ਅਚਾਰ ਤਿਆਰ ਹੋ ਜਾਵੇ ਤਾਂ ਇਸ ਦਾ ਕੁਰਕੁਰਾਪਨ ਅਤੇ ਖਾਣੇ ਦਾ ਸਵਾਦ ਮਜ਼ਾ ਦੁੱਗਣਾ ਕਰ ਦੇਵੇਗਾ। ਪਹਿਲਾਂ ਆਂਵਲੇ ਨੂੰ ਉਬਾਲ ਲਓ ਅਤੇ ਫਿਰ ਇਸ ਨੂੰ ਛੋਟੇ ਟੁਕੜਿਆਂ ਦੇ ਵਿੱਚ ਕੱਟੋ। ਹੁਣ ਇਸ ਦੇ ਵਿੱਚ ਨਮਕ, ਹਲਦੀ, ਲਾਲ ਮਿਰਚ ਅਤੇ ਸਰ੍ਹੋਂ ਦਾ ਤੇਲ ਪਾਓ ਅਤੇ ਚੰਗੀ ਤਰ੍ਹਾਂ ਮਿਲਾਓ। ਤਿਆਰ ਕੀਤੇ ਮਿਸ਼ਰਣ ਨੂੰ 2 ਤੋਂ 4 ਦਿਨਾਂ ਦੇ ਲਈ ਧੁੱਪ ਦੇ ਵਿੱਚ ਰੱਖੋ। ਇਹ ਅਚਾਰ ਨਾ ਸਿਰਫ ਸਵਾਦ ਹੁੰਦਾ ਹੈ ਬਲਕਿ ਇਸ ਦੇ ਵਿੱਚ ਵਿਟਾਮਿਨ ਸੀ ਦੀ ਭਰਪੂਰ ਮਾਤਰਾ ਵੀ ਹੁੰਦੀ ਹੈ, ਜੋ ਕਿ ਇਮਿਊਨਿਟੀ ਵਧਾਉਣ ਦੇ ਵਿੱਚ ਵੀ ਮਦਦ ਕਰਦੀ ਹੈ। ਫਿਰ ਆਂਦੀ ਹੈ ਗਾਜਰ। ਗਾਜਰਾਂ ਨੂੰ ਲੰਬੇ ਟੁਕੜਿਆਂ ਦੇ ਵਿੱਚ ਕੱਟੋ ਅਤੇ ਇਸ ਦੇ ਵਿੱਚ ਨਮਕ, ਲਾਲ ਮਿਰਚ, ਅਜਵਾਇਨ ਅਤੇ ਸਰੋਂ ਦਾ ਤੇਲ ਪਾਓ। ਚੰਗੀ ਤਰ੍ਹਾਂ ਮਿਲਾਓ ਤਾਂ ਜੋ ਮਸਾਲਾ ਗਾਜਰਾਂ ਦੇ ਉੱਤੇ ਬਰਾਬਰ ਲੱਗ ਜਾਵੇ। ਹੁਣ ਇਸ ਨੂੰ 3 ਤੋਂ 4 ਦਿਨਾਂ ਦੇ ਲਈ ਧੁੱਪ ਦੇ ਵਿੱਚ ਰੱਖੋ। ਇਸ ਦਾ ਮਸਾਲੇਦਾਰ ਅਤੇ ਥੋੜ੍ਹਾ ਜਿਹਾ ਤਿੱਖਾ ਸਵਾਦ ਸਰਦੀਆਂ ਦੇ ਵਿੱਚ ਖਾਣ ਦਾ ਇੱਕ ਵੱਖਰਾ ਹੀ ਆਨੰਦ ਦਿੰਦਾ ਹੈ। ਫਿਰ ਆਂਦਾ ਹੈ ਪਿਆਜ਼। ਛੋਟੇ ਪਿਆਜ਼ ਛਿੱਲ ਕੇ ਇੱਕ ਭਾਂਡੇ ਦੇ ਵਿੱਚ ਪਾਓ। ਇਸ ਦੇ ਵਿੱਚ ਨਮਕ, ਲਾਲ ਮਿਰਚ ਪਾਊਡਰ ਅਤੇ ਥੋੜ੍ਹਾ ਜਿਹਾ ਸਿਰਕਾ ਪਾਓ। ਫਿਰ ਇਸ ਉੱਤੇ ਸਰੋਂ ਦਾ ਤੇਲ ਪਾਓ ਅਤੇ ਚੰਗੀ ਤਰ੍ਹਾਂ ਇਸ ਨੂੰ ਮਿਲਾ ਲਓ। ਇਹ ਅਚਾਰ ਸਿਰਫ ਇੱਕ ਦਿਨ ਦੇ ਵਿੱਚ ਤਿਆਰ ਹੋ ਜਾਂਦਾ ਹੈ। ਇਸ ਪਿਆਜ਼ ਦਾ ਅਚਾਰ ਖਾਣ ਦੇ ਵਿੱਚ ਕਾਫੀ ਮਸਾਲੇਦਾਰ ਅਤੇ ਸਵਾਦ ਹੁੰਦਾ ਹੈ, ਔਰ ਖਾਸ ਕਰਕੇ ਰੋਟੀ ਜਾਂ ਫਿਰ ਪਰਾਠੇ ਦੇ ਨਾਲ। ਤਾਂ ਇਸ ਨੂੰ ਧੁੱਪ ਦੇ ਵਿੱਚ ਰੱਖਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਇਹ ਨਾਲ ਦੀ ਨਾਲ ਹੀ ਪਿਆਜ਼ ਦਾ ਅਚਾਰ ਤਿਆਰ ਹੋ ਜਾਂਦਾ ਹੈ। ਤਾਂ ਇਹ ਕੁਝ ਅਚਾਰ ਸੀਗੇ ਜੋ ਕਿ ਤੁਸੀਂ ਆਸਾਨੀ ਦੇ ਨਾਲ ਘਰ ਦੇ ਵਿੱਚ ਇਹਨਾਂ ਨੂੰ ਤਿਆਰ ਕਰ ਸਕਦੇ ਹੋ ਤੇ ਸਬਜ਼ੀ ਨਾਲ, ਰੋਟੀ ਦੇ ਨਾਲ ਜਾਂ ਫਿਰ ਘਰ ਦੇ ਵਿੱਚ ਕੋਈ ਵੀ ਮਹਿਮਾਨ ਆਉਂਦੇ ਨੇ, ਤੁਸੀਂ ਉਹਨਾਂ ਨੂੰ ਵੀ ਪਰੋਸ ਸਕਦੇ ਹੋ।